ਜਾਂ ਤਾਂ
ਹਾਂ ਸਰ, ਜਿਹੜਾ ਅੱਜ ਦਾ ਮਕਾਨ ਢਾਹਿਆ ਜਾ ਰਿਹਾ ਝੋਰੜ ਪਿੰਡ, ਕੀ ਕਾਰਵਾਈ, ਕਿੰਨੇ ਕੁ ਪਰਚੇ ਇਹਨਾਂ ਦੇ ਉੱਤੇ?
ਮੁਕਤਸਰ ਡਿਸਟ੍ਰਿਕਟ ਤੇ ਅੱਜ ਜੋ ਹੈਗਾ ਇਹ ਇੱਕ ਇਲੀਗਲ ਸਟਰਕਚਰ ਜੋ ਸਰਕਾਰੀ ਥਾਂ ਤੇ ਬਣਿਆ ਹੋਇਆ ਸੀਗਾ ਤੇ ਜੋ ਕੋਆਰਡੀਨੇਟਿੰਗ ਏਜੰਸੀ ਹੈ ਡਿਸਟ੍ਰਿਕਟ ਡੀਡੀਪੀਓ ਆਫਿਸ ਤੇ ਇਸ ਤੇ ਪ੍ਰੋਪਰ ਇਸ ਨੂੰ ਅੱਗੇ ਪੁਲਿਸ ਨੂੰ ਰੈਕੁਜੀਸ਼ਨ ਕੀਤੀ ਗਈ ਸੀ ਤੇ ਲਾਅ ਐਂਡ ਆਰਡਰ ਤੇ ਸਿਕਿਉਰਿਟੀ ਸਿਚੁਏਸ਼ਨ ਦੇ ਹਿਸਾਬ ਨਾਲ ਐਸੈਸ ਕੀਤਾ ਗਿਆ ਤੇ ਅੱਜ ਇੱਥੇ ਪ੍ਰੋਪਰ ਫੋਰਸ ਦੀ ਡਿਪਲੋਇਮੈਂਟ ਕੀਤੀ ਗਈ ਹੈ ਤੇ ਡਿਮੋਲੀਸ਼ਨ ਐਕਸਰਸਾਈਜ਼ ਜੋ ਹੈ ਐਗਜ਼ੀਕਿਊਟ ਕੀਤੀ ਜਾ ਰਹੀ ਹੈਗੀ।
ਭਾਜੀ, ਮਾਈਕ ਆਈਡੀ ਥੱਲੇ ਕਰ ਲਓ।
ਤੇ ਇਸ 'ਚ ਲੋਕਾਂ ਦਾ ਵੀ ਇਸ 'ਚ ਚੰਗਾ ਕੋਆਪਰੇਸ਼ਨ ਮਿਲਿਆ ਹੈਗਾ ਕਿ ਲੋਕੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰ ਰਹੇ ਕਿ ਡੈਟਰੈਂਟ ਤੇ ਐਗਜ਼ੈਂਪਲਰੀ ਐਕਸ਼ਨ ਜੋ ਡਰੱਗ ਸਮਗਲਰ ਪੈਡਲਰਸ ਤੇ ਹੋ ਰਿਹਾ ਹੈਗਾ। ਤੇ ਇਸ 'ਚ ਵੀ ਜੋ ਇਹ ਸਟਰਕਚਰ ਬਣਿਆ ਹੋਇਆ ਸੀ, ਤੁਸੀਂ ਦੇਖ ਰਹੇ ਹੋ ਇਹ ਦੋ ਮੰਜ਼ਿਲਾ, ਤਿੰਨ ਮੰਜ਼ਿਲਾ ਸਟਰਕਚਰ ਬਣਿਆ ਹੋਇਆ ਹੈਗਾ ਤੇ ਇਹਨਾਂ ਤੇ ਮਲਟੀਪਲ FIRs NDPS ਦੀ ਹੈਗੀਆਂ ਤੇ ਮਲਟੀਪਲ NDPS ਦੀ FIRs ਤੇ ਇੱਕ 'ਚ ਸਜ਼ਾ ਵੀ ਹੋਈ ਹੈਗੀ ਹੈ ਤੇ ਇਸ ਤੇ ਹੀ ਬੇਸ ਤੇ ਜੋ ਇਸ ਤੇ ਅੱਗੇ ਕਾਰਵਾਈ ਜੋ ਕੀਤੀ ਜਾ ਰਹੀ ਹੈ। ਤੇ ਮੈਂ ਅੱਜ ਤੁਹਾਡੇ ਮਾਧਿਅਮ ਤੇ ਲੋਕਾਂ ਨੂੰ ਇਹ ਕਹਿਣਾ ਚਾਹਾਂਗਾ ਕਿ ਜੋ ਵੀ proceed of sale of drugs ਤੇ ਕੋਈ ਇਲੀਗਲ ਸਟਰਕਚਰ ਬਣਾਉਂਦਾ ਹੈਗਾ, ਇਲੀਗਲ ਤਰੀਕੇ ਤੇ ਕੋਈ ਕਾਰਵਾਈ ਉਸ 'ਚ ਕਰਦਾ ਹੈਗਾ ਤੇ ਉਸ ਤੇ ਐਗਜ਼ੈਂਪਲਰੀ ਤੇ ਡੈਟਰੈਂਟ ਐਕਸ਼ਨ ਲਿਆ ਜਾਊਗਾ। ਤਾਂ Muktsar Police is committed for exemplary and deterrent action against the peddlers and smugglers. ਤੇ ਪਿੱਛੇ ਕੁਝ ਟਾਈਮ ਤੇ ਪ੍ਰਾਪਰਟੀਆਂ ਜੋ ਅਟੈਚ ਵੀ ਕਰਾਈ ਗਈ ਹੈਗੀ ਹੈ, ਡਿਮੋਲੀਸ਼ਨ ਐਕਸਰਸਾਈਜ਼ ਵੀ ਐਗਜ਼ੀਕਿਊਟ ਕੀਤੀ ਗਈ ਹੈਗੀ ਹੈ ਤੇ ਪਬਲਿਕ ਦਾ ਇਸ 'ਚ ਚੰਗਾ ਕੋਆਪਰੇਸ਼ਨ ਮਿਲ ਰਿਹਾ ਹੈਗਾ। ਤਾਂ ਮੈਂ ਲੋਕਲ ਪਿੰਡ ਦੇ ਵੀ, ਝੋਰੜ ਪਿੰਡ ਦੀ ਗੱਲ ਕਰਾਂ ਤਾਂ ਸਰਪੰਚ ਸਾਹਿਬ ਨੇ ਵੀ ਸ਼ੇਅਰ ਕੀਤਾ ਕਿ ਇੱਥੇ ਜੋ ਇਹਨਾਂ ਦੇ ਮਲਟੀਪਲ FIR ਸੀ ਤੇ ਹੁਣ ਪਬਲਿਕ 'ਚ ਇਸ ਦੇ ਪਰਸੈਪਸ਼ਨ 'ਚ ਬਹੁਤ ਫਰਕ ਪੈ ਰਿਹਾ ਹੈਗਾ।
ਸਰ, ਪਹਿਲਾਂ ਹੀ ਮਕਾਨ ਢਾਏ ਗਏ ਸੀ।
ਸਰ ਇਹ ਜਿਹੜੇ ਪੰਚਾਇਤੀ ਜਗ੍ਹਾ 'ਚ ਬਣੀ ਹੈ, ਇਹ ਤੁਸੀਂ ਢਾਹ ਰਹੇ ਹੋ ਜਾਂ ਨਸ਼ਾ ਤਸਕਰ ਚਾਹੇ ਕੋਈ ਵੀ ਹੈ, ਕਿਤੇ ਵੀ ਉਹਦੀ ਆਪਣੀ ਜਗ੍ਹਾ ਤੇ ਉਹ ਬਣਾਇਆ ਉਹਨੇ ਮਕਾਨ ਕੋਈ?
ਇਹ ਦੇਖੋ, ਇਹ ਨਾ ਇੱਕ ਲੀਗਲ ਪ੍ਰੋਸੀਜਰ ਹੈਗਾ ਕਿ ਪਹਿਲਾਂ ਅਸੀਂ ਚੈੱਕ ਕਰਦੇ ਆ ਕਿ ਡਰੱਗ ਕ੍ਰਾਈਮ 'ਚ ਇਨਵੋਲਵਡ ਕਿਤਨੇ ਕਿਤਨੇ FIRs ਹੈਗੀਆਂ। ਫਿਰ ਸਰਕਾਰੀ ਥਾਂ ਤੇ ਉਸ 'ਚ ਚੈੱਕ ਕਰਨ ਦਾ ਇੱਕ ਤਰੀਕਾ ਹੈਗਾ ਕਿ ਜੋ ਕੰਸਰਨ ਜੋ ਸਿਵਲ ਅਥਾਰਟੀ ਹੈ ਉਸ 'ਚ ਉਹ ਚੈੱਕ ਕੀਤਾ ਜਾਂਦਾ ਹੈਗਾ ਤੇ ਉਹਨਾਂ ਦੇ ਵੱਲੋਂ ਫਿਰ ਰਿਕੁਐਸਟ ਹੁੰਦੀ ਹੈ, ਉਸ ਦੇ ਬਾਅਦ ਫਿਰ ਇਸ ਨੂੰ ਐਗਜ਼ੀਕਿਊਟ ਕੀਤਾ ਜਾਂਦਾ।
ਕਿੰਨੇ ਕੁ ਪਰਚੇ ਇਸ ਮਕਾਨ ਦੇ?
ਕਿੰਨੇ ਕੁ ਪਰਚੇ ਦਰਜ ਹੈਗੇ ਆ?
ਇਹ ਇਹਨਾਂ ਦੇ ਮਿਲਾ ਕੇ ਇਹਨਾਂ ਦੇ ਪਰਿਵਾਰਿਕ ਤੌਰ ਤੇ ਹੋਰ ਵੀ ਮੈਂਬਰਸ ਦੇ ਵੀ ਮਲਟੀਪਲ ਪਹਿਲਾਂ ਵੀ FIR ਹੈਗੀ ਹੈ, ਤੋ 7-8 ਪਰਚੇ ਇਹਨਾਂ ਦੇ ਰਜਿਸਟਰ ਆਲਰੇਡੀ ਹੈਗੇ ਹੈ ਤੇ ਇਸ 'ਚ ਇੱਕ ਤੇ ਤਾਂ ਸਜ਼ਾ ਵੀ ਹੋਈ ਹੋਈ ਹੈਗੀ ਇਸ 'ਚ ਕੋਰਟ ਆਫ ਲਾਅ ਤੇ ਪ੍ਰੋਸੀਜਰ।
ਪਿੰਡ ਦੇ ਵਿੱਚ ਪਹਿਲਾਂ ਵੀ ਕਾਰਵਾਈ ਕੀਤੀ ਗਈ ਸੀ, ਕਿੰਨਾ ਕੁ ਕੋਈ ਮਤਲਬ ਇਹਦਾ ਅਸਰ ਦੇਖਣ ਨੂੰ ਮਿਲਿਆ ਪਿੰਡ ਦੇ ਵਿੱਚ ਮਤਲਬ ਅੱਜ ਤੱਕ?
ਹਾਂਜੀ। ਨਹੀਂ, ਇਹ ਤੁਸੀਂ ਲੋਕਾਂ ਤੇ ਵੀ ਪੁੱਛ ਸਕਦੇ ਹੋ ਤੇ ਜੋ ਸਾਨੂੰ ਜੋ ਫੀਡਬੈਕ ਤੇ ਇੱਕ ਇਨਪੁਟ ਆਈ ਹੈਗੀ ਹੈ ਕਿ ਲੋਕਾਂ 'ਚ ਚੰਗਾ ਮੈਸੇਜ ਜਾਂਦਾ ਹੈਗਾ ਕਿ ਅਗਰ ਕੋਈ proceed of sale of drugs ਤੇ ਕੋਈ ਕਾਲੀ ਕਮਾਈ ਤੇ ਕੁਝ ਸਟਰਕਚਰ ਬਣਾਉਂਦਾ ਹੈ ਤਾਂ ਉਸ 'ਚ ਕਾਰਵਾਈ ਕੀਤੀ ਜਾਂਦੀ ਹੈ।
ਹੋਰ ਵੀ ਕੋਈ ਪਿੰਡ 'ਚ ਜਾਂ ਕੋਈ ਅੱਗੇ ਲੱਗਿਆ ਮਤਲਬ ਜਿਹੜਾ ਪ੍ਰੋਟੈਸਟ ਉਹਦੇ ਵਿੱਚ ਲਾਈ?
ਨਹੀਂ, ਪਹਿਲਾਂ ਜਿਵੇਂ 2 ਮਹੀਨਾ ਪਹਿਲਾਂ ਵੀ ਇਸ ਪਿੰਡ 'ਚ ਡਿਮੋਲੀਸ਼ਨ ਐਕਸਰਸਾਈਜ਼ ਜੋ ਐਗਜ਼ੀਕਿਊਟ ਕੀਤੀ ਗਈ ਸੀ, ਉਸ 'ਚ ਵੀ ਲੋਕਾਂ ਦਾ ਚੰਗਾ ਇੰਪ੍ਰੈਸ਼ਨ।
ਅੱਗੇ ਕੋਈ ਵੀ ਮਕਾਨ ਪਾਏ ਹੋਏ ਨੇ ਅੱਗੇ ਜਿਹੜੇ ਵੀ ਪਿੰਡ 'ਚ ਕੋਈ ਹੋਰ ਮਤਲਬ ਕਰ ਰਿਹਾ, ਉਹਨਾਂ ਦਾ ਵੀ ਕੋਈ ਚੱਲ ਰਿਹਾ ਇਸ ਤਰੀਕੇ ਦਾ?
ਨਹੀਂ, ਹਾਲੇ ਤੋਂ ਫਿਲਹਾਲ ਜੋ ਹੈ ਇੰਡੀਵਿਜੂਅਲ ਕੇਸ ਤੇ ਮੈਂ ਇਸ ਦੀ ਗੱਲ ਕਰ ਸਕਦਾ ਹਾਂ। ਹਾਂਜੀ, thank you.
ਹਾਂਜੀ ਸਰਪੰਚ ਸਾਹਿਬ, ਇਹ ਜਿਹੜਾ ਮਕਾਨ ਢਾਇਆ ਜਾ ਰਿਹਾ, ਕਿਹਦਾ ਮਕਾਨ ਹੈਗਾ ਤੇ ਕਿਹਦੇ ਨਾਮ ਤੇ ਹੈ?
ਇਹ ਨਾ ਜੀ, ਪੰਜਾਬ ਸਰਕਾਰ ਨੇ ਜਿਹੜੇ ਜਿਹੜੇ ਸ਼ਾਮਲਾਟ ਤੇ ਨਜਾਇਜ਼ ਕਬਜ਼ੇ ਹੈ, ਉਹਨਾਂ ਤੋਂ ਕਬਜ਼ਾ ਹਟਾਉਣ ਦੀ ਖਾਤਰ ਵੱਖ-ਵੱਖ ਕੇਸ ਕੀਤੇ ਹੋਏ ਸੀ। ਧਾਰਾ 07 ਦੇ ਅਧੀਨ ਇਹ ਵੀ ਲੰਮੇ ਟਾਈਮ ਤੋਂ ਕੇਸ ਸੀਗਾ, ਪਾਲ ਕੌਰ ਪਤਨੀ ਜਗਸੀਰ ਸਿੰਘ ਪੁੱਤਰ ਬਿੱਲੂ ਸਿੰਘ ਦੇ ਨਾਂ ਤੇ। ਇਹਨਾਂ ਦਾ ਜਿਹੜਾ ਖਸਰਾ ਨੰਬਰ ਹੈ ਉਹ ਕਤੌਨੀ 1013, ਮਰੱਬਾ ਨੰਬਰ 1774 ਤੇ ਖਸਰਾ 277 ਦੇ ਵਿੱਚ ਇਹਦੇ ਕੋਲੇ 10 ਮਰਲੇ ਦੇ ਵਿੱਚ ਕਾਬਜ਼ ਸੀ। ਮਾਣਯੋਗ ਡੀਡੀਪੀਓ ਸਾਹਿਬ ਦੀ ਅਦਾਲਤ ਨੇ ਇਹਦੇ ਖਿਲਾਫ ਇਹਨਾਂ ਦੇ ਫੈਸਲਾ ਦਿੱਤਾ ਤੇ ਅੱਜ ਇਹਨਾਂ ਤੋਂ ਪੁਲਿਸ ਦੀ ਮਦਦ ਨਾਲ ਬੀਡੀਪੀਓ ਦਫ਼ਤਰ ਵੱਲੋਂ ਡਿਊਟੀ ਮੈਜਿਸਟ੍ਰੇਟ ਲਾ ਕੇ ਇਹਨਾਂ ਤੋਂ ਕਬਜ਼ਾ ਲਿਆ ਗਿਆ ਹੈ।
ਕੋਈ ਇਹਦੀ ਜਿਹੜੀ ਮਕਾਨ ਢਾਇਆ ਜਾ ਰਿਹਾ ਹੈ, ਉਹਦੀ ਕੋਈ ਕੀਮਤ ਆਂਕੀ ਗਈ ਹੈ ਵੀ ਉਹਨੂੰ ਕਿੰਨੇ ਕੁ ਦਾ ਕੋਈ?
ਨਹੀਂ, ਕੀਮਤ ਨਹੀਂ ਆਂਕੀ ਗਈ ਫਿਲਹਾਲ। ਇਹਦਾ ਇਹ ਉੱਚ ਅਧਿਕਾਰੀਆਂ ਨੂੰ ਪਤਾ ਹੈ ਕਿ ਇਹਦੀ ਕੀ ਕੀਮਤ ਹੈ, ਕੀ ਹੈ। ਫਿਲਹਾਲ ਕਬਜ਼ਾ ਛੁਡਾਉਣ ਵਾਸਤੇ ਹੀ ਕਿਹਾ ਗਿਆ। ਇਹ ਧਾਰਾ 7 ਦੇ ਅਧੀਨ ਇਹਨਾਂ ਤੇ ਕੇਸ ਹੈ। ਹੋਰ ਵੀ ਕੇਸ ਹੈ, ਜਿਵੇਂ ਜਿਵੇਂ ਫੈਸਲੇ ਆਈ ਜਾਣਗੇ ਉਵੇਂ ਉਵੇਂ ਕਬਜ਼ੇ ਲਏ ਜਾਣਗੇ।
ਪਿੰਡ 'ਚ ਕਿੰਨੇ ਕੁ ਮਤਲਬ ਘਰਾਂ?
40 ਤੋਂ 45 ਬੰਦਿਆਂ ਤੇ ਕੇਸ ਧਾਰਾ 7 ਦਾ ਹੈਗਾ ਹੈ ਤੇ ਜਿਹੜੇ ਜਿਹੜਿਆਂ ਦਾ ਫੈਸਲਾ ਆਈ ਜਾਂਦਾ ਉਹਨਾਂ ਉਹਨਾਂ ਦੇ ਕੁਛ ਕਈਆਂ ਦੇ ਖਾਲੀ ਵਾਹੀਯੋਗ ਤੇ ਕਬਜ਼ਾ ਹੈ, ਕਈਆਂ ਦੇ ਮਕਾਨ ਪਾਏ ਹੋਏ ਹੈ। ਜਿਵੇਂ ਜਿਵੇਂ ਫੈਸਲਾ ਆਈ ਜਾਊਗਾ ਉਸ ਉਸੇ ਹਿਸਾਬ ਨਾਲ ਇਹ ਕਬਜ਼ੇ ਛੁਡਾਏ ਜਾਣਗੇ।
ਇਹ ਜਿਹੜਾ ਇਹਨਾਂ ਦਾ ਸੀਗਾ, ਇਹ ਟੋਟਲ 10 ਮਰਲੇ ਦਾ?
ਇਹ 10 ਮਰਲਿਆਂ ਦੇ ਕਰੀਬ 10 ਮਰਲੇ ਸੀਗਾ ਜੀ। ਇਹ ਪਹਿਲਾਂ ਇਹ ਬਾਹਰੋਂ ਇਹ ਜਿਵੇਂ ਆਪਾਂ ਕਹਿ ਦਈਏ ਇੱਕ ਬਰਾਦਰੀ ਹੈ ਜਿਹੜੇ ਪੰਚਾਇਤ ਦੀਆਂ ਪਹਿਲਾਂ ਸ਼ਾਮਲਾਟਾਂ ਦੇ ਕੋਈ ਮੁੱਲ ਨਹੀਂ ਹੁੰਦੇ ਸੀ, ਲੋਕੀ ਬਹਿ ਗਏ ਵਲ ਕੇ। ਇਹ ਨਾ ਤਾਂ ਪੰਜ ਮਰਲਿਆਂ ਦੀ ਸਕੀਮ ਦੇ ਵਿੱਚ ਕਿਸੇ ਪਾਸੋਂ ਆ ਰਿਹਾ ਸੀ, ਉਹ ਤੁਸੀਂ ਹੁਣ ਹਾਲਾਤ ਦੇਖੀ ਜਾਂਦੇ ਹੋ। ਬਾਕੀ ਤੁਹਾਨੂੰ ਪੁਲਿਸ ਨੇ ਬੜੇ ਵਿਸਤਾਰ ਨਾਲ ਦੱਸਤਾ ਕਿ ਤੁਹਾਡੇ ਜੇ ਇਹਨਾਂ ਦੇ ਐਨਡੀਪੀ ਐਕਟ ਦੇ ਵੀ ਕੋਈ ਪਰਚੇ ਸੀਗੇ, ਕੋਈ ਇੱਦਾਂ ਦਾ ਵੀ ਕੇਸ ਸੀਗਾ। ਪਰ ਜਿਹੜਾ ਇਹ ਕਬਜ਼ਾ ਹੈ ਉਹ ਧਾਰਾ 7 ਦੇ ਅਧੀਨ ਉਸ ਦੇ ਲਿਆ ਨਜਾਇਜ਼ ਕਬਜ਼ਾ ਸ਼ਾਮਲਾਟ ਗ੍ਰਾਮ ਪੰਚਾਇਤ ਝੋਰੜ ਦਾ ਜੀ।
ਇਹ ਮੈਡਮ।
ਹਾਂਜੀ, ਕੀ ਨਾਂ ਕੀ ਹੈ ਤੁਹਾਡਾ?
ਸੁਖਜੀਤ ਕੌਰ।
ਅੱਛਾ, ਕੀ ਕੋਈ ਪਿੰਡ ਦਾ ਅਹੁਦਾ ਤੁਹਾਡੇ ਕੋਲ, ਪੰਚਾਇਤ?
ਹਾਂਜੀ, ਪੰਚਾਇਤ ਮੈਂਬਰ ਹਾਂ ਜੀ ਅਸੀਂ।
ਪੰਚਾਇਤ ਮੈਂਬਰ।
ਹਾਂਜੀ ਸਰ।
ਸਾਡੇ ਪਿੰਡ ਦੇ ਵਿੱਚ ਜਿਹੜਾ ਇਹ ਮਕਾਨ ਨਸ਼ਾ ਢਾਈ ਜਾ ਰਿਹਾ, ਕੀ ਮਤਲਬ ਇਹਦਾ ਕਿੰਨਾ ਕੁ ਅਸਰ ਪੈ ਰਿਹਾ ਕੋਈ ਪਿੰਡ ਦੇ ਵਿੱਚ?
ਸਰ, ਕਾਫੀ ਪੈ ਰਿਹਾ ਜੀ ਹੁਣ ਤਾਂ। ਬਹੁਤ ਵਧੀਆ ਕੰਮ ਹੋਈ ਜਾਂਦਾ ਜੀ ਇਹ। ਬਹੁਤ ਫਰਕ ਹੈ, ਨਸ਼ੇ ਦਾ ਵੀ ਫਰਕ ਹੈ ਜੀ ਪਿੰਡ 'ਚ।
ਕਿੰਨਾ ਕੁ ਨਸ਼ਾ ਸੀਗਾ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਜ਼ਿਆਦਾ ਸੀਗਾ ਜੀ ਪਹਿਲਾਂ ਸਰ।
ਕਾਹਦਾ ਨਸ਼ਾ ਸੀ ਪਿੰਡ ਦੇ ਵਿੱਚ?
ਚਿੱਟਾ ਜੀ, ਬਹੁਤ ਕੁਛ ਹੀ ਚੱਲੀ ਜਾਂਦਾ ਸੀ ਜੀ। ਵੱਧ ਤੋਂ ਵੱਧ ਚਿੱਟਾ ਸੀਗਾ ਜੀ। ਹਾਂਜੀ।
ਹੁਣ ਕਿੰਨਾ ਕੁ ਮਤਲਬ ਫਰਕ?
ਹੁਣ ਸਰ ਬਹੁਤ ਫਰਕ ਪੈ ਗਿਆ ਜੀ।
ਅੱਜ ਜਿਹੜਾ ਮਕਾਨ ਢਾਇਆ ਜਾ ਰਿਹਾ, ਇਹ ਕਿੰਨਾ ਵੇਚਦਾ?
ਇਹ ਸਹੀ ਢੰਗ ਤਰੀਕੇ ਨਾਲ, ਵਧੀਆ ਸਹੀ ਢੰਗ ਤਰੀਕੇ ਨਾਲ ਢਾਇਆ ਗਿਆ ਜੀ।
ਕੌਣ ਵੇਚਦਾ, ਕੌਣ ਇਹਨਾਂ ਦਾ ਮਤਲਬ ਬੱਚੇ ਕਰਦੇ?
ਹਾਂਜੀ।
ਇਹਨਾਂ ਦਾ ਕੌਣ ਕੰਮ ਕਰਦਾ ਮਤਲਬ ਜਿਹੜਾ ਨਸ਼ੇ ਦਾ?
ਸਰ, ਇਹਨਾਂ ਦੇ ਤਾਂ ਬੱਚੇ ਵੀ ਲੱਗ ਪੈਂਦੇ ਆ ਜੀ, ਵੱਡੇ ਤੋਂ ਲਾ ਕੇ ਛੋਟੇ ਤੱਕ ਕਰਦੇ ਆ ਜੀ। ਹਾਂਜੀ।
ਹਾਂਜੀ ਮਲੋਟ ਵਾਲਿਓ, ਆਓ ਤੁਹਾਨੂੰ ਰੱਖੜੀ ਦੇ ਸ਼ੁਭ ਮੌਕੇ ਤੇ ਮਨਾਲੀ ਲੈ ਚੱਲਦੇ ਹਾਂ। ਕਿਵੇਂ? ਗੁਪਤਾ ਜੀ ਦੱਸਣਗੇ।
ਤੁਸੀਂ ਕਰਨਾ ਕੀ ਹੈ, ਸਾਡੇ ਕੋਲ ਕੋਈ ਵੀ ਮੋਬਾਈਲ ਪਰਚੇਜ ਕਰਦੇ ਹੋ, ਅਸੀਂ 31 ਅਗਸਤ ਨੂੰ ਡਰਾ ਕੱਢਾਂਗੇ। ਪੰਜ ਮੈਂਬਰਾਂ ਨੂੰ ਅਸੀਂ ਮਨਾਲੀ ਲੈ ਕੇ ਜਾਵਾਂਗੇ 4 ਦਿਨਾਂ ਲਈ, ਫ੍ਰੀ ਐਂਡ ਕੋਸਟ।